ਕਤਲ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਕਾਰੀ ਕਤਲ ਹੈ, ਸਰਕਾਰੀ ਕਤਲ ਹੁੰਦੇ ਰਹਿੰਦੇ ਨੇ। ਨੌਜਵਾਨ ਜੋ ਬੋਲਦੇ ਨੇ ਸਰਕਾਰਾਂ ਦੇ ਖਿਲਾਫ, ਉਹਨਾਂ ਦੇ ਵੀ ਹੁੰਦੇ ਰਹਿੰਦੇ ਨੇ। ਸਾਨੂੰ ਆਦੀ ਬਾਤ ਦੀ ਉਡੀਕ ਹੈ, ਉਹ ਸੁਭਾਗੀ ਘੜੀ ਕਦੋਂ ਆਊਗੀ? ਗੱਲ ਕਰ ਬਾਂਹ ਚੜਾ ਕੇ ਜਾਵਾਂਗੇ। ਇਹ ਬੰਦਾ ਬਹੁਤ ਘੈਂਟ ਸੀ, ਸਾਡਾ ਭਰਾ ਸੀ, ਸੰਘਰਸ਼ੀ ਯੋਧਾ ਸੀ। ਬਹੁਤ ਵੱਡਾ ਘਾਟਾ ਪਿਆ। ਸਰਕਾਰੀ ਮਰਵਾਉਂਦੀਆਂ ਨੇ ਯਾਰ, ਪੂਰੀ ਜੱਚ ਕੇ ਜਾਂਚ ਹੋ ਜੇ।
ਜਿਵੇਂ ਅੱਜ ਬ- ਬਲਕੌਰ ਸਿੰਘ ਜੀ ਪਹੁੰਚੇ ਆ, ਉਹਨਾਂ ਨੇ ਕਿਹਾ ਵੀ ਪਹਿਲਾਂ ਦੀਪ ਸਿੱਧੂ, ਫਿਰ ਮੇਰਾ ਪੁੱਤਰ ਤੇ ਅੱਜ ਜਿਹੜਾ ਸੁਖਵਿੰਦਰ ਕਲਕੱਤਾ, ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਗਲਤੀ ਕਰ ਗਿਆ, ਤੁਸੀਂ ਗਲਤੀ ਨਾ ਕਰਿਓ। ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਦੀ ਗੱਲ ਸਹੀ ਆ, ਉਹਨੇ ਭੁਗਤਿਆ ਭਾਈ, ਉਹਨੇ ਆਦੇ ਪੁੱਤ ਦਾ ਇਨਸਾਫ ਲੈ। ਵਿਚਾਰਾ ਹੁਣ ਭੜਕਦਾ ਫਿਰਦਾ ਜੇ ਉਹਨੇ ਲਾਸ਼ ਰੱਖੀ ਹੁੰਦੀ, ਖਬਰੇ ਅਸਲੀ ਕਾਤਲਾਂ ਤੱਕ ਪੁੱਜ ਜਾਂਦੇ। ਹੁਣ ਇਹ ਵੀ ਰੱਖਣ ਉਰੇ।
ਬਾਈ ਜੀ, ਕਿਵੇਂ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਪਿਆ ਪੰਜਾਬ ਦੇ, ਥਾਂ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਰੋਜ਼ ਦਿਨ ਦਿਹਾੜੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਲਾ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਜ਼ੀਰੋ। ਇਹ ਸਭ ਤੋਂ ਮਾੜੀ ਸਰਕਾਰ ਪੰਜਾਬ ਸਰਕਾਰ, ਮੈਂ ਕਹਿੰਦਾ ਸੈਂਟਰ ਵਾਲੀ ਸਰਕਾਰ ਵੀ ਮਾੜੀ, ਬਟ ਲਾਅ ਐਂਡ ਆਰਡਰ ਤਾਂ ਪੰਜਾਬ 'ਚ ਇਹਨਾਂ ਨੇ ਮੇਨਟੇਨ ਕਰਨਾ ਹੈ। ਇਹ ਤਾਂ ਕਹਿੰਦੇ ਪੰਜਾਹ ਟੁਕੜੀਆਂ ਫੌਜ ਦੀਆਂ ਸੱਦ ਲਓ, ਇਹਦਾ ਮਤਲਬ ਤੁਸੀਂ ਜ਼ੀਰੋ ਆ। ਡੀਜੀਪੀ ਦਾ ਬਿਆਨ ਆ ਕਿ ਪੰਜਾਹ ਟੁਕੜੇ, ਫਿਰ ਤੁਹਾਡਾ ਤਾਂ ਪੁਲਿਸ ਨੂੰ ਤਨਖਾਹ ਚੁਕਾਈ ਦਿੱਤੀ ਹੈ। ਜਿੱਥੇ ਫੌਜ ਲੱਗ ਗਈ, ਉਹ ਕੋਈ ਵੀ ਵਰਗ ਹੋਵੇ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦੁਕਾਨਦਾਰ ਹੋਵੇ, ਭਾਵੇਂ ਭਾਵੇਂ ਕੋਈ ਬਿਜ਼ਨਸ ਹੋਵੇ, ਭਾਵੇਂ ਕਿਸਾਨ ਹੋਵੇ, ਮਜ਼ਦੂਰ ਹੋਵੇ, ਫੌਜ ਲੱਗੀ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ, ਨੁਕਸਾਨ ਹੈ। ਮੈਂ ਜੇ ਐਂਡ ਕੇ ਚਾਰ ਸਾਲ ਰਹਿ ਕੇ ਆਇਆ, ਉੱਥੇ ਫੌਜ ਲੱਗੀ ਸੀ ਤੇ ਉੱਥੇ ਬਾਹਰ ਹੀ ਨਹੀਂ ਖੁੱਲਦੇ।
ਜੀ
ਫੌਜ ਲੱਗੀ ਇੰਨੀ ਮਾੜੀ ਹੈ, ਲਾਅ ਐਂਡ ਆਰਡਰ ਜ਼ੀਰੋ ਆ ਉਰੇ।
ਜੀ। ਪੁਲਿਸ, ਅਹ, ਜੇ ਆਪਾਂ ਗੱਲ ਕਰੀਏ ਤਾਂ ਪੁਲਿਸ ਨੇ ਵੱਲੋਂ ਕਾਰਵਾਈ ਕੀਤੀ ਗਈ, ਐਫ ਆਈ ਆਰ ਦਰਜ ਕਰ ਦਿੱਤੀ ਗਈ ਆ।
ਹਾਂ
ਹੁਣ ਕੀ ਕਹਿਣਾ ਪਰਿਵਾਰ ਕਿਵੇਂ ਸੰਤੁਸ਼ਟ, ਕਿਵੇਂ ਸੰਤੁਸ਼ਟੀ ਭਾਲਦਾ?
ਹਾਂਜੀ,
ਐਫ ਆਈ ਆਰ ਦਰਜ ਹੋ ਚੁੱਕੀ ਆ, ਬੰਦੇ ਵੀ ਕੁਝ ਅਰੈਸਟ ਕੀਤੇ ਗਏ, ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਆਈ ਆ।
ਹਾਂ,
ਪਰਿਵਾਰ ਦੀ ਹੁਣ ਮੰਗ ਕੀ ਆ?
ਉਹਦਾ ਪਰਿਵਾਰ ਨੂੰ ਪੁੱਛੋ ਜੀ, ਮੰਗ ਪੂਰੀ ਕਨਸਪੀਰੇਸੀ ਕੀ ਇਹਦੇ ਪਿੱਛੇ ਕਤਲ ਕਰਨ ਦੀ, ਉਹਦੇ ਕੋਲੇ ਪੁਲਿਸ ਵਾਲਾ ਕਿੱਥੋਂ ਆਇਆ?
ਭਾਈ, ਇੱਕ ਗੱਲ ਆ, ਇਕੱਠੇ ਰਹਿੰਦੇ ਹੋਣ ਹਨਾ, ਤੇ ਇਕੱਠੇ ਖਾਂਦੇ ਪੀਂਦੇ ਹੋਣ, ਤੇ ਯਾਰ ਮਾਰੀ ਆ ਇਹ ਇੱਕ ਤਰ੍ਹਾਂ ਦੀ।
ਹਾਂਜੀ ਹਾਂਜੀ, ਹਾਂ ਹਾਂ। ਓ ਯਾਰ ਉਹ ਉਹਦਾ ਕੋਈ ਯਾਰ ਨਹੀਂ, ਕੋਈ ਉਹਨੇ ਮਾਰ ਨਹੀਂ ਕਰੀ, ਉਹਦਾ ਕੋਈ ਪਤਾ ਨਹੀਂ ਉਹਨੂੰ ਕੀ ਨਸ਼ਾ ਦਿੱਤਾ ਹੋਵੇ।
ਇੱਕਦਮ ਇੱਕ ਵਾਰ ਕਿੱਦਾਂ ਦਿਮਾਗ 'ਚ ਆ ਗਿਆ ਬੰਦੇ ਦੇ? ਪਿੰਡ ਵਾਲੇ ਦੱਸਦੇ ਵੀ ਇਕੱਠੇ ਰਹਿੰਦੇ ਸੀਗੇ ਉਹ।
ਉਹ ਤਾਂ ਮੋਹਰਾ ਬਣਾਇਆ ਯਾਰ, ਉਹ ਤਾਂ ਘੋੜਾ ਦੱਬਣ ਵਾਸਤੇ ਮੋਹਰਾ ਬਣਾਇਆ। ਅਸਲ 'ਚ ਤਾਂ ਘੋੜਾ ਦਿਮਾਗ ਨਾਲ ਦੱਬਿਆ ਜਾਂਦਾ ਵੀਰ ਜੀ। ਉਹਦਾ ਕੋ ਕੀ ਤਾਂ ਹਿਪਨੋਟਾਈਜ਼ ਕਰਿਆ ਹੋਵੇ, ਕੀ ਕਹਾਣੀ ਹੋ ਸਕਦੀ ਇਹਦੇ ਪਿੱਛੇ? ਕੋਈ ਉਹਨੂੰ ਨਸ਼ਾ, ਜਿਵੇਂ ਆਪਣਾ ਸਿੱਧੂ ਮੂਸੇ ਵਾਲਾ ਵਿਚਾਰਾ, ਉਹ ਡੇਢ ਗ੍ਰਾਮ ਚਿੱਟੇ ਚ ਰੇਕੀ ਕਰੀ ਸੁਣੇ ਹਨਾ, ਉਹਨੂੰ ਕੌਣ ਮਾਰ ਕੇ ਗਿਆ ਕੀ ਪਤਾ ਹਨਾ। ਐਂ ਬਾਈ ਰੋਜ਼ ਕਤਲ ਹੋ ਰਹੇ ਨੇ, ਮਾਰੇ ਜਾ ਰਹੇ ਨੇ। ਅਸਲੀ ਕਾਤਲ ਕੌਣ ਹੈ, ਰੀਅਲ ਵਿਕਟਮ ਕੌਣ ਹੈ ਇਹਦਾ, ਉਹ ਸਾਹਮਣੇ ਲੈ ਕੇ ਆਉਣ, ਫੇਰ ਪਤਾ ਲੱਗੂਗਾ। ਪੂਰੀ ਜਾਂਚ ਹੋਵੇ ਨਿਰਪੱਖ, ਪਰ ਹੁੰਦੀ ਨਹੀਂ ਅੱਜ ਤੱਕ। ਸਰਕਾਰੀ ਕਾਤਲਾਂ ਦੀ ਸਰਕਾਰ ਹੀ ਆਦੇ ਪੁੱਤ, ਸਰਕਾਰ ਕਤਲ ਕਰਾਉਂਦੀ ਆਦੇ ਪੁੱਤ ਨੂੰ ਬਚਾ ਲੈਂਦੀ ਹੈ। ਕਿ ਨਹੀਂ ਬੱਪੂ ਸਾਹਿਬ?
ਬਾਈ ਜੀ, ਜੋ ਤੁਸੀਂ ਲਗਾਤਾਰ ਨਸ਼ੇ ਵਾਲੇ ਪਾਸੇ ਤੁਰੇ ਹੋਏ ਹੋ, ਤੁਹਾਡੇ ਵਾਸਤੇ ਕਿੰਨੇ ਝਟਕੇ ਹੋ ਗਏ ਤੁਹਾਡੇ ਨਾਲ?
ਹਾਂ,
ਵੀ ਸਿੱਧੂ ਵੇਲੇ ਕੀ ਹੋਇਆ, ਮੂਸੇਵਾਲਾ ਬਾਰੇ ਕੀ ਹੋਇਆ, ਪਰ ਧਰਨੇ ਲੱਗ ਜਾਂਦੇ ਨੇ, ਫਿਰ ਲੋਕ ਭੁੱਲ ਜਾਂਦੇ ਨੇ, ਫਿਰ ਐਂ ਚੱਲਦਾ ਰਹਿੰਦਾ। ਕਿੰਨਾ ਕੁ ਟਾਈਮ ਆਪਾਂ ਇਹ ਚੀਜ਼ ਭੁਗਤਾਂਗੇ? ਇਹਦਾ ਹੱਲ ਕੀ ਨਿਕਲੂਗਾ?
ਪਿੰਡ ਦੇ ਲੋਕਾਂ ਨੂੰ ਕੰਮ।
ਹੁਣ ਯਾਰ ਮੈਂ ਕੀ ਆਖਾਂ ਯਾਰ, ਸਾਡੇ ਲੋਕ ਯਾਰ ਅਣਖ ਜ਼ਮੀਰ ਗਵਾ ਚੁੱਕੇ। ਇੱਥੇ ਕਿੰਨੇ ਬੰਦੇ ਖੜੇ ਨੇ, ਮੈਨੂੰ ਇੱਕ ਬੰਦਾ ਦੱਸੋ ਜੋ ਨਸ਼ਿਆਂ ਖਿਲਾਫ ਬੋਲਦਾ ਹੋਵੇ। ਜਿਨ੍ਹਾਂ ਦੇ ਜਵਾਕ ਨਸ਼ਿਆਂ ਨਾਲ ਮਰ ਗਏ ਔਰ ਉਹ ਵੀ ਖੜੇ ਹੋਣਗੇ। ਕੋਈ ਕਹਿ ਸਕਦਾ ਵੀ ਸਾਡੇ ਪਿੰਡ 'ਚ ਨਸ਼ਾ ਪਿਆ? ਉਹ ਕਿਹਦੇ ਕਿਹਦੇ ਪਿੰਡ 'ਚ ਨਸ਼ਾ ਵਿਕਦਾ ਬਾਈ ਓਏ? ਉੱਚੀ ਬੋਲੋ।
ਸਭ ਦਾ ਹੀ ਵਿਕਦਾ,
ਹਾਂ, ਬਾਹਾਂ ਖੜੀਆਂ ਕਰੋ, ਕਰੋ ਬਾਈਆਂ ਖੜੀਆਂ।
ਸਭ ਦਾ ਹੀ ਵਿਕਦਾ।
ਚਾਹੇ ਆਪਾਂ ਸਾਰੇ ਇਹ ਲੋਕ ਸ਼ਰੇਆਮ ਨਹੀਂ ਕਹਿੰਦੇ, ਨਾਂ ਨਹੀਂ ਲੈਂਦੇ। ਨਸ਼ਾ ਗਲੀ ਗਲੀ ਵਿਕਦਾ ਹੈ, ਡਰਾਮੇ ਕਰਕੇ ਕੁਰਸੀਆਂ ਭਰੀ ਜਾਂਦੇ ਨੇ ਵੀ ਸਾਡੇ ਨਸ਼ਾ ਨੇ, ਅਸੀਂ ਨਸ਼ਾ ਖਤਮ ਕਰਤਾ ਨਸ਼ਾ। ਮੇਰੇ ਘਰੇ ਅੱਜ ਚਾਰ ਬੰਦੇ ਆਏ ਨੇ ਸਵੇਰੇ ਨਸ਼ੇ ਤੋਂ ਦੁਖੀ, ਮੈਨੂੰ ਕਹਿੰਦੇ ਤੈਨੂੰ ਮਾਰਾਂਗੇ, ਤੇਰੇ ਆ ਮਾਰਾਂਗੇ। ਮੇਰੇ ਨਾਲ ਦੇ ਨੂੰ ਤੰਗ ਕਰਿਆ ਜਾ ਰਿਹਾ, ਉਹਨਾਂ ਦੇ ਬਿਜ਼ਨਸ ਬੰਦ ਕਰਾਏ ਜਾ ਰਹੇ ਨੇ, ਸਾਡੇ ਲਾਇਸੈਂਸ ਵੀ ਜਮ੍ਹਾਂ ਕਰ ਛੱਡੇ ਨੇ। ਬਈ ਇਹਦਾ ਲਾਇਸੈਂਸ ਕਿਉਂ ਜਮ੍ਹਾਂ ਕਰਿਆ? ਵੱਡੀ ਗੱਲ ਤਾਂ ਇਹ ਸੀ ਜਦੋਂ ਉਹਨੂੰ ਥ੍ਰੈਟ ਸੀ, ਥ੍ਰੈਟ ਇਹ ਤਾਂ ਕਹਿ ਰਿਹਾ ਸੀ ਥ੍ਰੈਟ ਹੈ, ਤਾਂ ਆਪਾਂ ਤਾਂ ਰਿਪੋਰਟਾਂ ਵੀ ਨਹੀਂ ਦਿੰਦੇ, ਆਪਾਂ ਤਾਂ ਇਹਨੂੰ ਇਹਨੂੰ ਮੰਨਦੇ ਨਹੀਂ, ਆਪਾਂ ਤਾਂ ਗੁਰੂ ਗੋਬਿੰਦ ਸਿੰਘ।